ਸੰਗਰੂਰ ਅਤੇ ਧੂਰੀ ਤੋਂ ਬਾਅਦ ਹੁਣ Sunam ਵਿੱਚ ਪਹਿਲ ਮੰਡੀ ਦਾ ਉਦਘਾਟਨ ਹੋ ਚੁੱਕਾ ਹੈ। ਕੈਬਨਿਟ ਮੰਤਰੀ ਅਮਨ ਅਰੋੜਾ ਵੱਲੋਂ Sunam ਵਿੱਚ ਇਸ ਪਹਿਲ ਮੰਡੀ ਦਾ ਉਦਘਾਟਨ ਕੀਤਾ ਗਿਆ ਅਤੇ ਇਸ ਪਹਿਲ ਮੰਡੀ ਦਾ ਦੌਰਾ ਕੀਤਾ ਗਿਆ। ਦੱਸ ਦਈਏ ਕਿ ਇਸ ਮੰਡੀ ਵਿੱਚ ਕਿਸਾਨਾਂ ਅਤੇ ਮਹਿਲਾਵਾਂ ਦੇ ਸੈਲਫ ਗਰੁੱਪਾਂ ਵੱਲੋਂ ਬਣਾਇਆ ਸਮਾਨ ਵੇਚਿਆ ਜਾਵੇਗਾ, ਜੋ ਕਿ ਆਰਗੈਨਿਕ ਹੋਵੇਗਾ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਅਮਨ ਅਰੋੜਾ ਨੇ ਦੱਸਿਆ ਕਿ ਇਹ ਸ਼ੁਰੂਆਤ ਪਹਿਲਾਂ ਸੰਗਰੂਰ ਵਿੱਚ ਕੀਤੀ ਗਈ ਸੀ ਅਤੇ ਉਸ ਤੋਂ ਬਾਅਦ ਇਸ ਨੂੰ ਧੂਰੀ ਵਿੱਚ ਵੀ ਲਗਾਇਆ ਗਿਆ ਅਤੇ ਹੁਣ ਇਸ ਮੰਡੀ ਦੀ ਸ਼ੁਰੂਆਤ Sunam ਵਿੱਚ ਕੀਤੀ ਜਾ ਰਹੀ ਹੈ, ਜਿਸ ਨਾਲ ਲੋਕਾਂ ਨੂੰ ਇੱਕ ਚੰਗਾ ਆਰਗੈਨਿਕ ਖਾਣ ਪੀਣ ਦਾ ਸਮਾਨ ਮਿਲੇਗਾ ਅਤੇ ਨਾਲ ਹੀ ਪਿੰਡਾਂ ਦੀਆਂ ਮਹਿਲਾਵਾਂ ਵੀ ਸਵੈ ਨਿਰਭਰ ਹੋ ਸਕਣਗੀਆਂ ਅਤੇ ਉਹ ਆਪਣਾ ਸਮਾਨ ਇਸ ਮੰਡੀ ਵਿੱਚ ਵੇਚ ਸਕਣਗੀਆਂ।
ਅਸੀਂ ਅੱਜ ਅਠਾਈ ਕਰੋੜ ਸੱਤਰ ਲੱਖ ਰੁਪਏ ਦੀ ਲਾਗਤ ਦੇ ਨਾਲ ਇਹ ਸੀਪਾਈਟ ਸੈਂਟਰ, ਜਿਹੜਾ ਕਿ ਜ਼ਿਲ੍ਹੇ ਦਾ ਇੱਕੋ ਇੱਕ ਸੀਪਾਈਟ ਸੈਂਟਰ ਹੈ, ਉਹਦੇ ਨੀਂਹ ਪੱਥਰ ਅੱਜ ਮੈਂ ਰਖਵਾਉਣ ਜਾ ਰਿਹਾ ਸੀਐਮ ਸਾਹਿਬ ਤੋਂ, ਜਿਹੜਾ ਕਿ ਆਉਣ ਵਾਲੇ ਡੇਢ ਸਾਲ ਦੇ ਵਿੱਚ ਬਣ ਕੇ ਤਿਆਰ ਹੋ ਜਾਏਗਾ। ਬਹੁਤ ਵਧੀਆ, ਨਿਵੇਕਲਾ, ਸੋਹਣਾ, ਸੁਚੱਜਾ ਔਰ ਪੰਜਾਬ ਨੂੰ ਮੁੜ ਦੁਬਾਰਾ ਰੰਗਲਾ ਤੇ ਖੁਸ਼ਹਾਲ ਪੰਜਾਬ ਬਣਾਉਣ ਵਾਲਾ ਉਪਰਾਲਾ ਇਹ ਪਹਿਲ ਮੰਡੀ, ਜਿਹੜੀ ਕਿ ਸੈਲਫ ਹੈਲਪ ਗਰੁੱਪਸ ਦੇ ਜ਼ਰੀਏ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਨੇ, ਏਡੀਸੀ ਸਾਹਿਬ ਕਿੱਥੇ ਨੇ ਵਾਲੇ ਸਾਹਿਬ, ਏਡੀਸੀ ਸਾਹਿਬ ਹੋਣਾ ਨੇ, ਲੋਕਲ ਪ੍ਰਸ਼ਾਸਨ ਨੇ ਔਰ ਐਨਜੀਓਜ਼ ਨੇ, ਜਿਹ 'ਚ ਡਾਕਟਰ ਮਾਨ ਸਾਡੇ, ਆਪਣਾ ਜਤਿੰਦਰ ਜੈਨ ਜੀ, ਸ਼ਰਮਾ ਜੀ, ਇਹਨਾਂ ਸਾਰੇ ਸਾਥੀਆਂ ਨੇ ਸੈਲਫ ਹੈਲਪ ਗਰੁੱਪਸ ਨੂੰ ਸਪੋਰਟ ਕਰਦੇ ਨੇ। ਔਰ ਇਹ ਸੈਲਫ ਹੈਲਪ ਗਰੁੱਪਸ ਨੇ ਜਿਹੜੇ ਹੰਡਰਡ ਪਰਸੈਂਟ ਆਰਗੈਨਿਕ ਪ੍ਰੋਡਕਟਸ ਨੇ ਜਿਹੜੇ, ਉਹ ਚਾਹੇ ਹਲਦੀ ਹੈ, ਚਾਹੇ ਦਾਲਾਂ ਨੇ, ਚਾਹੇ ਸਬਜ਼ੀਆਂ ਨੇ, ਚਾਹੇ ਬੈਗਸ ਨੇ, ਚਾਹੇ ਤੇਲ ਨੇ, ਉਹਨਾਂ ਦਾ, ਤਾਂ ਕਿ ਕਿਉਂਕਿ ਅੱਜ ਪੰਜਾਬ ਦੇ ਵਿੱਚ ਜਿਹੜੀ ਯੂਰੀਏ ਦੀ ਕੰਜ਼ੰਪਸ਼ਨ ਹੈ ਜਿੰਨੀ ਚਾਹੀਦੀ ਹੈ ਉਹ ਤੋਂ ਢਾਈ ਗੁਣੇ ਵੱਧ ਹੈ, ਜਿਹਦੀ ਵਜ੍ਹਾ ਕਰਕੇ ਬਿਮਾਰੀਆਂ ਫੈਲ ਰਹੀਆਂ ਨੇ। ਅੱਜ ਲੋੜ ਹੈ ਜੇ ਪੰਜਾਬ ਪੰਜਾਬੀਆਂ ਨੂੰ, ਪੰਜਾਬ ਦੀ ਧਰਤੀ ਨੂੰ, ਪੰਜਾਬ ਦੇ ਪਾਣੀ ਨੂੰ ਬਚਾਉਣਾ ਹੈ, ਬਿਮਾਰੀਆਂ ਰਹਿਤ ਕਰਨਾ ਹੈ ਤੇ ਆਰਗੈਨਿਕ ਸਾਈਡ ਵੱਲ ਚੱਲਣਾ ਪਊਗਾ, ਆਰਗੈਨਿਕ ਖੇਤੀ ਹੋਵੇ। ਤੇ ਉਹਦਾ ਇੱਕ ਬਹੁਤ ਸੋਹਣੇ, ਤੁਸੀਂ ਵੀ ਦੇਖਿਆ ਜਿਸ ਤਰੀਕੇ ਦੇ ਸਟਾਲ ਲੱਗੇ ਹੋਏ ਨੇ, ਬਹੁਤ ਸਾਰੇ ਲੋਕਾਂ ਨੇ, ਖਾਸ ਤੌਰ ਤੇ ਸਾਡੀਆਂ ਮਾਵਾਂ ਭੈਣਾਂ ਨੇ ਸੈਲਫ ਹੈਲਪ ਗਰੁੱਪਸ ਬਣਾਏ ਨੇ, ਜਿਨ੍ਹਾਂ ਨੂੰ ਸਰਕਾਰ, ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਪ੍ਰਮੋਟ ਕਰ ਰਹੀ ਹੈ। ਇਹਦੇ ਨਾਲ ਇੱਕ ਬਹੁਤ ਵੱਡਾ ਲਾਹਾ ਹੈ ਜਿਹੜਾ ਉਹ ਮਿਲ ਰਿਹਾ, ਔਰ ਹਰ ਮੰਗਲਵਾਰ Sunam ਇਸੇ ਮੰਡੀ ਦੇ ਵਿੱਚ ਜਿਹੜੀ ਇਹ ਸੈਲਫ ਹੈਲਪ ਗਰੁੱਪਸ ਨੇ ਜਿਹੜਾ ਉਹ ਆਪਣੀ ਮੰਡੀ ਲਾਇਆ ਕਰਨਗੇ, ਤਾਂ ਕਿ ਲੋਕ ਉੱਥੋਂ ਆ ਕੇ ਆਪਣਾ ਸਮਾਨ ਜਿਹੜਾ ਆਰਗੈਨਿਕ ਸਮਾਨ ਉਹ ਲੈ ਸਕਣ। ਇੰਡੀਆ ਗਠਬੰਧਨ ਦਾ ਜੀ ਦੇਸ਼ ਦੇ ਵਿੱਚ ਦੇਸ਼ ਨੂੰ, ਡੈਮੋਕ੍ਰੇਸੀ ਨੂੰ, ਲੋਕਤੰਤਰ ਨੂੰ ਬਚਾਉਣ ਦੀ ਲੜਾਈ ਜਿਹੜੀ ਉਹ ਲੜ ਰਹੇ ਨੇ, ਔਰ ਇਹ ਲੜਾਈ ਜਾਰੀ ਰਹੂਗੀ ਜੀ ਜਦੋਂ ਤੱਕ ਕਾਮਯਾਬੀ ਹਾਸਲ ਨਹੀਂ ਕਰ ਲੈਂਦੀ ਹੈਗੀ, ਕਰ ਲਈ ਜਾਂਦੀ ਹੈਗੀ।
ਪੰਜਾਬ ਸਰਕਾਰ ਵੱਲੋਂ ਪਹਿਲ ਪ੍ਰੋਜੈਕਟ ਦਾ ਅਭਿਆਨ ਸ਼ੁਰੂ ਕੀਤਾ ਗਿਆ ਸੀਗਾ, ਜਿਹਦੇ ਤਹਿਤ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਸੰਗਰੂਰ ਮਹਿਲਾਵਾਂ ਨੂੰ ਸਵੈ ਰੋਜ਼ਗਾਰ ਦੀ ਓਪਰਚੁਨਿਟੀਜ਼ ਮੁਹੱਈਆ ਕਰਾਉਂਦੀ ਹੈ। ਹੁਣ ਤੱਕ ਇਸ ਦੇ ਵਿੱਚ ਅਸੀਂ ਦੋ ਹਜ਼ਾਰ ਦੇ ਕਰੀਬ ਸਾਡੇ ਸਟਾਰਟਅਪਸ ਸ਼ੁਰੂ ਹੋ ਚੁੱਕੇ ਹਨ, ਜਿਹਦੇ ਵਿੱਚ ਘੱਟੋ ਘੱਟ ਪੰਜ ਹਜ਼ਾਰ ਲੇਡੀਜ਼ ਨੂੰ ਸਵੈ ਰੋਜ਼ਗਾਰ ਮਿਲ ਚੁੱਕਿਆ ਹੈ। ਇਹਦੇ ਵਿੱਚ ਹੁਣ ਅਸੀਂ ਇੱਕ ਅਗਲਾ ਪੜਾਅ ਚੁੱਕਦੇ ਹਾਂ, ਪਹਿਲ ਮੰਡੀ Sunam ਦੀ ਸ਼ੁਰੂਆਤ ਕੀਤੀ ਹੈ, ਜਿਹਦੇ ਵਿੱਚ ਅਜਿਹੇ ਆਰਗੈਨਿਕ ਤੇ ਹੈਂਡਮੇਡ ਪ੍ਰੋਡਕਟਸ ਸਿੱਧੇ ਤੌਰ ਤੇ ਸਾਡੇ ਵੀ- ਅ, ਜਿਹੜੀ ਲੇਡੀਜ਼ ਹੈਗੀਆਂ, ਉਹ ਕੰਜ਼ਿਊਮਰਸ ਨੂੰ ਵੇਚ ਸਕਣਗੀਆਂ ਤੇ ਉਹਨਾਂ ਨੂੰ ਕਾਫੀ ਮੁਨਾਫਾ ਹੋਏਗਾ।
ਗੱਲ ਹੈ ਜੀ, ਸਾਡੇ ਲਈ ਤਾਂ ਅੰਤਾਂ ਦੀ ਖੁਸ਼ੀ ਦੀ ਗੱਲ। ਅਕਤੂਬਰ ਦੋ ਹਜ਼ਾਰ ਬਾਈ ਚ ਸਰ- ਸੰਗਰੂਰ ਤੋਂ ਸ਼ੁਰੂ ਕੀਤੀ ਮੁਹਿੰਮ, ਫਿਰ ਮਾਰਚ ਦੋ ਹਜ਼ਾਰ ਚੌਵੀ ਦੇ ਵਿੱਚ ਅਸੀਂ ਧੂਰੀ ਵਾਗੇ ਤੇ ਅੱਜ ਇੱਥੇ ਇੰਨੀ ਸੋਹਣੀ ਮੰਡੀ ਬਣੀ ਹੋਈ ਹੈ, ਇਹ ਸਬਜ਼ੀ ਮੰਡੀ। ਇਹਦੇ ਚ ਅੱਜ ਉਦਘਾਟਨ ਹੈ। ਸਾਰੇ ਕਿਸਾਨ, ਤੇਈ ਕਿਸਾਨ ਕੋਈ ਆਏ ਹੋਏ ਨੇ, ਵੱਖਰੇ ਵੱਖਰੇ ਪ੍ਰੋਡਕਟ ਸਾਰੇ ਜਿੰਨੇ ਰਸੋਈ 'ਚ ਚਾਹੀਦੇ ਨੇ, ਘਰ 'ਚ ਚਾਹੀਦੇ ਨੇ, ਸਾਰੇ ਇੱਥੇ ਅਵੇਲੇਬਲ ਹੋਇਆ ਕਰਨਗੇ। ਤੁਸੀਂ ਪ੍ਰਚਾਰ ਕਰਨ ਵਾਲੇ।
ਪਹਿਲ ਮੰਡੀ ਲੱਗ ਰਹੀ ਹੈ ਲਗਾਤਾਰ ਸੰਗਰੂਰ ਤੇ ਧੂਰੀ ਦੇ ਵਿੱਚ। ਇਹਦਾ ਫਾਇਦਾ ਇਹ ਹੁੰਦਾ ਜੀ, ਜਿੱਥੇ ਸਾਨੂੰ ਡਾਇਰੈਕਟ ਕਿਸਾਨ ਆਪਦੇ ਸਮਾਨ ਨੂੰ ਵੇਚ ਸਕਦਾ ਹੈ, ਆਰਗੈਨਿਕ ਸਮਾਨ ਜਿਹੜਾ ਬਿਨਾਂ ਰੇਹ ਸਪਰੇ, ਬਿਨਾਂ ਕੈਮੀਕਲ ਤੋਂ ਹੈ। ਔਰ ਉਹਦੇ ਨਾਲ ਲੋਕਾਂ ਦਾ ਇਹ ਫਾਇਦਾ ਹੁੰਦਾ ਵੀ ਲੋਕਾਂ ਨੂੰ ਬਹੁਤ ਵਧੀਆ ਚੀਜ਼ਾਂ ਜਿਹੜੀਆਂ ਬਿਨਾਂ ਕੈਮੀਕਲ ਤੋਂ ਨੇ, ਬਿਨਾਂ ਰੇਹ ਸਪਰੇ ਤੋਂ ਨੇ, ਲੋਕਾਂ ਦੀ ਸਿਹਤ ਵਾਸਤੇ ਚੰਗੀਆਂ ਨੇ, ਉਹ ਮਿਲ ਜਾਂਦੀਆਂ ਨੇ। ਔਰ ਦੂਸਰਾ ਸਾਨੂੰ ਇਹ ਫਾਇਦਾ ਹੁੰਦਾ, ਅਸੀਂ ਆਪਣੀ ਫਸਲ ਨੂੰ ਡਾਇਰੈਕਟ ਲੋਕਾਂ ਤੱਕ ਭੇਜ ਸਕਦੇ ਹਾਂ, ਵੇਚ ਸਕਦੇ ਹਾਂ, ਜਿਹੜੀ ਲੋਕਾਂ ਵਾਸਤੇ ਵੀ ਫਾਇਦੇਮੰਦ ਹੁੰਦੀ ਹੈ ਔਰ ਸਾਡੇ ਕਿਸਾਨਾਂ ਵਾਸਤੇ ਵੀ ਫਾਇਦੇਮੰਦ ਹੁੰਦੀ ਹੈ। ਇਸ ਕਰਕੇ
ਤੇ ਸਾਡਾ ਜਿਹੜਾ ਸਿਹਤ ਦਾ ਸੇਵਾਵਾਂ ਦਾ ਹੈਗਾ, ਉਹਦਾ ਵੀ ਬਹੁਤ ਧਿਆਨ ਰੱਖਿਆ ਜਾਂਦਾ ਹੈ। ਜੇ ਆਰਗੈਨਿਕ ਦੇ ਨਾਲ ਨਾਲ ਚੱਲਾਂਗੇ ਤਾਂ ਸਾਨੂੰ ਅ, ਪਹਿਲੀ ਗੱਲ ਤਾਂ ਹੈਗੀ ਸਾਡਾ ਸਿਹਤ ਦਾ ਧਿਆਨ ਰੱਖਿਆ ਜਾਊਗਾ, ਤਾਂ ਸਾਨੂੰ ਪਿਓਰ ਮਿਲੂਗਾ ਤੇ ਪੈਸਟੀਸਾਈਡ ਤੋਂ ਰਾਹਤ ਮਿਲੂਗੀ ਜੀ। ਦੂਜਾ
ਇਹਦੇ ਨਾਲ ਬਹੁਤ ਫਾਇਦਾ ਹੋਇਆ ਜੀ ਔਰਤਾਂ ਨੂੰ ਆਪਣਾ ਨਾਮ ਰੋਸ਼ਨ ਕਰਨ ਦਾ ਅਤੇ ਆਪਣੇ ਇਨਕਮ ਵਧਾਉਣ ਦਾ। ਬਹੁਤ ਹੀ ਵਧੀਆ ਇਹਦੇ ਨਾਲ ਸਾਡੀ ਇਨਕਮ ਵੀ ਵਿੱਚ ਵਾਧਾ ਹੋਊਗਾ ਅਤੇ ਸਾਨੂੰ ਅੱਗੇ ਆਉਣ ਦਾ ਮੌਕਾ ਮਿਲਿਆ ਜੀ।